मैं टेंथ रिजल्ट नाइनटी परसेंट सिक्योर कि और कल जो रिजल्ट आया इट वॉज लाइक ओवरवेलमिंग फॉर मी और लाइक सार्यान बहुत प्राउड फील हो रहा है एंड मैनु भी बहुत वीया लग रहा है दैट आईव मेड एवरी वन प्राउड एक्सपेक्टेड नंबर नाइनटी एट तो नाइनटी नाइन कर रही बट मोर दैन नाइनटी नाइन इट वॉज रियली लाइक ओवरवेलमिंग फॉर मी ਬਹੁਤ ਮਿਹਨਤ ਲਾਈਕ ਸਟਾਰਟਿੰਗ ਤੋਂ ਵੀ ਮੈਂ ਕੰਸਿਸਟੈਂਸੀ ਔਰ ਲਾਸਟ ਦੇ 1 2 ਮੰਥਸ ਬਹੁਤ ਹੈਕਟਿਕ ਰਿਹਾ ਲਾਈਕ ਬਹੁਤ ਮਿਹਨਤ ਕਰਨੀ ਪਈ ਸੀ ਮੈਂ ਸਕੂਲ ਮੈਂ ਸਕੂਲ ਤੋਂ ਲਾਈਕ ਸਕੂਲ ਦੇ ਅੰਡਰਸੋਰਸਸ ਯੂਜ਼ ਕੀਤੀਆਂ ਤੇ ਪੀਡਬਲਿਊ ਜਾਂ ਲਾਈਕ ਪੀਡਬਲਿਊ ਬਹੁਤ ਜ਼ਿਆਦਾ ਹੈਲਪਫੁਲ ਸੀ ਹਾਂ ਪੈਰੈਂਟਸ ਦੇ ਬਹੁਤ ਜ਼ਿਆਦਾ ਸਪੋਰਟ ਰਹੀ ਹੈ ਔਰ ਪੈਰੈਂਟਸ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਹੈ ਇਮੋਸ਼ਨਲ ਸਪੋਰਟ ਵੀ ਔਰ ਕੰਮ ਵਿੱਚ ਵੀ ਬਹੁਤ ਜ਼ਿਆਦਾ ਸਪੋਰਟ ਅੱਗੇ ਕੀ ਸੋਚਿਆ ਅੱਗੇ ਮੈਂ ਜੈ ਲਈ ਤਿਆਰੀ ਕਰਨ ਦੀ ਆ ਔਰ ਉਹਦੇ ਲਈ ਵੀ ਮੈਂ ਹੁਣ ਲਾਈਕ ਆਪਣਾ ਬੈਸਟ ਦੂੰਗੀ। ਅ ਦੂਜੇ ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹੂੰਗੀ ਵਰਕ ਹਾਰਡ ਵਰਕ ਹਾਰਡ ਐਂਡ ਇਟ ਵਿਲ ਬੀ ਫਰੂਟਫੁਲ ਲਾਈਕ ਤੁਸੀਂ ਮਿਹਨਤ ਕਰੋਗੇ ਔਰ ਉਹਦਾ ਫਲ ਜ਼ਰੂਰ ਮਿਲੇਗਾ। ਹਾਂ ਮਤਲਬ ਤੁਸੀਂ ਪੜਨਾ ਤੇ ਬਹੁਤ ਜ਼ਰੂਰੀ ਆ ਉਸ ਤੋਂ ਇਲਾਵਾ ਤੁਸੀਂ ਲਾਈਕ ਬਾਕੀ ਆਪਣੇ ਐਬਿਲਿਟੀ ਤੇ ਡਿਪੈਂਡ ਕਰਦਾ ਲਾਈਕ ਤੁਸੀਂ ਜਿੰਨਾ ਮਰਜੀ ਪੜ ਲਓਗੇ ਥੋੜਾ ਬਹੁਤ ਲਾਸਟ ਤੇ ਆਪਣਾ ਸੋਚਣਾ ਹੀ ਪੈਣਾ ਆ ਲਾਈਕ ਜੋ ਆਊਟ ਆਫ ਕੰਟੈਕਸਟ ਆ ਜਾਊਗਾ। ਉਦ ਲਈ ਤੁਹਾਨੂੰ ਪ੍ਰਪੇਅਰ ਕਰਾਉਣਾ ਪੈਣਾ ਯਸ ਸਰ ਪੂਰਾ ਕਰਸ਼ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਇੰਨੀ ਖੁਸ਼ੀ ਆਈ ਦੱਸ ਨਹੀਂ ਸਕਦੇ ਆਈ ਕੈਨਟ ਐਕਸਪਲੇਨ ਆਈ ਕੈਨਟ ਐਕਸਪਰੈਸ ਇਨ ਵਰਡਸ ਆਮ ਓਵਰ ਦ ਕਲਾਉਡ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਜਦੋਂ ਇਹਨੇ ਦੱਸਿਆ ਰਿਜ਼ਲਟ ਆਇਆ ਮੈਂ ਜਦੋਂ ਸਕੂਲ ਤੋਂ ਜਸ ਅਧਿਕਾਰੀ ਆਈ ਇਹਨੇ ਡੀਜੀ ਲੌਕਰ ਤੋਂ ਦੇਖਿਆ ਆਪਣਾ ਰਿਜ਼ਲਟ ਮੈਂ ਸਕਰੀਨ ਸ਼ਾਟ ਭੇਜਿਆ ਮਮਾ ਸੱਚੀ ਹੈ ਮੇਰਾ ਹੀ ਰਿਜ਼ਲਟ ਆ ਮਮਾ ਸੱਚੀ ਹੈ ਮੇਰਾ ਹੀ ਰਿਜ਼ਲਟ ਆ ਫਿਰ ਮੈਂ ਸਾਰੇ ਡਿਟੇਲਸ ਚੈੱਕ ਕਰਕੇ ਮੈਂ ਨੂੰ ਕਿਹਾ ਮੈਂ ਕਹਿੰਨੀ ਇਹਨੂੰ ਵੀ ਤੇਰਾ ਹੀ ਆ ਐਕਚੁਅਲੀ ਸਟਾਰਟ ਸ਼ੁਰੂ ਤੋਂ ਹੀ ਐਕਾਡੈਮਿਕ ਰਿਕਾਰਡਸ ਜਿਹੜੇ ਨੇ ਬਹੁਤ ਵਧੀਆ ਨੇ ਔਰ ਉਸ ਤੋਂ ਬਾਅਦ ਸਕੂਲ ਜੈਮਸ ਕੈਮਬ੍ਰਿਜ ਬਟਾਲਾ ਉਹਨਾਂ ਦਾ ਵੀ ਬਹੁਤ ਸਾਥ ਰਿਹਾ ਉਹਨਾਂ ਦੇ ਟੀਚਰਸ ਔਰ ਉਸ ਤੋਂ ਬਾਅਦ ਜਦੋਂ 9th ਚਾਈਆ ਤੇ ਇਹਨਾਂ ਦਾ ਫਿਜ਼ਿਕਸ ਵਾਲਾ ਬੈਚ ਇਹਨਾਂ ਦਾ 9th ਤੋਂ ਹੀ ਸਟਾਰਟ ਕਰ ਦਿੱਤਾ ਔਰ 9th 10th ਦੋਨੋਂ ਸਾਲ ਇਹਨਾਂ ਦੇ ਬੈਚ ਚਲਾਇਆ ਤੇ ਮਤਲਬ ਡਾਊਟ ਸਾਰਾ ਡਾਊਟ ਇਹਦਾ ਕਲੀਅਰ ਹੀ ਰਿਹਾ ਹੈ ਕੋਈ ਇਹਨੂੰ ਅਜੇ ਪ੍ਰੋਬਲਮ ਨਹੀਂ ਆਈ ਕੋਈ ਵੀ ਇਹ ਦੁਬਾਰਾ ਵੀਡੀਓ ਨੂੰ ਰਿਪੀਟ ਕਰਦੀ ਤੇ ਉਸ ਤੋਂ ਬਾਅਦ ਇਹਦੇ ਡਾਊਟ ਸਾਰੇ ਕਲੀਅਰ ਹੀ ਸ਼ੁਰੂ ਤੋਂ ਐਕਚੁਅਲੀ ਇਹਨੇ ਕਦੀ ਪ੍ਰੋਬਲਮ ਨਹੀਂ ਕੋਈ ਕ੍ਰੀਏਟ ਕੀਤੀ ਹਮੇਸ਼ਾ ਮਤਲਬ ਜੋ ਵੀ ਰਿਕਾਰਡ ਹੈ ਨਰਸਰੀ ਤੋਂ ਲੈ ਕੇ ਹੁਣ ਤੱਕ ਇੱਕ ਤੇ ਰਾਈਟਿੰਗ ਵੀ ਬਹੁਤ ਵਧੀਆ ਉਸ ਤੋਂ ਬਾਅਦ ਹਰ ਮਤਲਬ ਇਹਨੂੰ ਚਾਹੂੰਗੀ ਕਿ ਪੜਾਉਂਦਾ ਇਹਨੇ ਰੂਮ ਦੇ ਵਿੱਚ ਵਾਈਟ ਬੋਰਡ ਲੱਗਿਆ ਆ ਇਹਨੇ ਪਹਿਲਾਂ ਪੜ੍ਹਨਾ ਆ ਫਿਰ ਉਹ ਪੜ੍ਹਾਉਣਾ ਆ ਤੇ ਫਿਰ ਉਸ ਤੋਂ ਬਾਅਦ ਇਹਨੂੰ ਬਿਲਕੁਲ ਸਾਰਾ ਕਲੀਅਰ ਹੋ ਜਾਂਦਾ ਉਪਕਾਰ ਸਿੰਘ ਬਹੁਤ ਜ਼ਿਆਦਾ ਮਾਣ ਤੇ ਬਹੁਤ ਜ਼ਿਆਦਾ ਮਹਿਸੂਸ ਹੋ ਰਿਹਾ ਬੇਟੀ ਨੇ ਸਿਰ ਉੱਚਾ ਕਰ ਦਿੱਤਾ ਨਹੀਂ ਮੁਸ਼ਕਲ ਇਤੋਂ ਕੋਈ ਨਹੀਂ ਆਈ ਮੁਸ਼ਕਲ ਤੇ ਸਗੋ ਨਾ ਹੀ ਇਹਨੇ ਕਦੀ ਕੋਈ ਨਹੀਂ ਪ੍ਰੋਬਲਮ ਨੂੰ ਕਦੀ ਆਈ ਨਾ ਹੀ ਇਹਨੇ ਕੋਈ ਸਾਨੂੰ ਦੱਸਿਆ ਅਸੀਂ ਸਗੋਂ ਇਹਨੂੰ ਕਹਿੰਦੇ ਰਹੇ ਆਂ ਵੀ ਦੱਸ ਕੋਈ ਸੀ ਪ੍ਰੋਬਲਮ ਪਰ ਬਹੁਤ ਵੱਢੀ ਰਹੀ ਆ ਸਕੂਲ ਵਾਲਿਆਂ ਦਾ ਜਾਂ ਫਿਰ ਆਨਲਾਈਨ ਕਲਾਸਾਂ ਜੀ ਲਈਆਂ ਨੇ ਸਭ ਕੁਝ ਉਹਨਾਂ ਕੋ ਕਰਦੀ ਰਹੀ ਜੋ ਵੀ ਡਾਊਟ ਕਲੀਅਰ ਕਰ ਦਿੰਦੀ ਰਹੀ ਬਾਕੀ ਮਦਰ ਵੀ ਹੈ ਉਹ ਵੀ ਕਰਦੇ ਰਹੇ ਜਿਹੜਾ ਕੋਈ ਪ੍ਰੋਬਲਮ ਨਹੀਂ ਕਿਤੇ ਕੋਈ ਅੜ ਜਾਂਦੀ ਰਹੀ ਹੈ ਫਿਰ ਉਹ ਵੀ ਹੱਲ ਹੋ ਜਾਂਦੀ ਰਹੀ ਤੇ ਇਹਨਾਂ ਤੇ ਹੈਗਾ ਹੀ ਵੀ 956 ਤੋਂ ਅਬਾ ਵੀ ਹੋਣਗੇ ਨੰਬਰ ਇਹਨਾਂ ਸਾਨੂੰ ਇੱਥੇ ਯਕੀਨ ਹੈ ਕਿ ਕਰੂਗੀ ਇਹ ਨਹੀਂ ਪਤਾ ਵੀ ਟੌਪ ਕਰੂਗੀ ਪਰ ਇਹ ਵੀ ਸਾਨੂੰ ਮਤਲਬ ਅੰਦਰੋਂ ਫੀਲ ਹੁੰਦਾ ਹੈ ਵੀ ਕਿਸੇ ਨਾ ਕਿਸੇ ਪੋਜੀਸ਼ਨ ਤੇ ਜ਼ਰੂਰ ਆਊਗੀ ਜਿੰਨੀ ਮਿਹਨਤ ਕਰਦੀ ਹੈ ਬਹੁਤ ਮਿਹਨਤ ਮਤਲਬ ਬਹੁਤ ਜ਼ਿਆਦਾ ਹੀ ਮਿਹਨਤ ਹੈ ਅਸੀਂ ਦੱਸ ਵੀ ਨਹੀਂ ਸਕਦੇ ਵੀ ਕਿੰਨੀ ਮਿਹਨਤ ਹੈ ਕੱਤੀ ਰਹੀ ਹੈ ਨਹੀਂ ਮੇਰੀਆਂ ਦੋ ਬੇਟੀਆਂ ਆ ਹੋਰ ਦੂਜੀ ਬੇਟੀ ਆ ਤੇ ਇਹੋ ਜੀ ਕੋਈ ਗੱਲ ਨਹੀਂ ਹੈਗੀ ਬਹੁਤ ਕੁੜੀਆਂ ਦਾ ਅੱਜ ਕੱਲ ਤੁਹਾਨੂੰ ਪਤਾ ਹੀ ਆ ਬਸ ਇੱਥੇ ਦੱਸਣ ਦੀ ਲੋੜ ਨਹੀਂ ਆ ਕੁੜੀਆਂ ਮੁੰਡੇ ਤੇ ਕੋਈ ਫਰਕ ਨਹੀਂ ਰਹਿ ਗਿਆ ਕੁੜੀਆਂ ਸਭੋਂ ਅੱਗੇ ਹੀ ਆ ਮੈਨੂੰ ਲੱਗਦਾ ਵੀ ਪੇਰੈਂਟਸ ਦੇ ਨਾਲ ਉਹਨਾਂ ਦਾ ਸਿਰ ਉੱਚਾ ਕਰ ਲਈ ਜੇ ਉਹਨਾਂ ਦੇ ਨਾਲ ਹੱਥ ਵਟਾਉਣ ਲਈ ਕੋਈ ਕੰਮ ਕਰ ਲਈ ਕੁੜੀਆਂ ਬਿਲਕੁਲ ਮੁੰਡਿਆਂ ਤੋਂ ਜ਼ਿਆਦਾ ਸਾਥ ਦੇ ਰਹੀਆਂ ਆ ਪੇਰੈਂਟਸਾਂ ਦਾ ਬੀਚ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਕੋਈ ਉਹਨਾਂ ਤੇ ਪ੍ਰੈਸ਼ਰ ਨਾ ਰੱਖੋ ਕਿ ਤੂੰ ਆ ਹੀ ਕਰਦੇ ਆ ਆ ਹੀ ਕਰ ਰਿਹਾ ਹੁਣ ਅਹੀਂ ਇਹਨੂੰ ਆਪ ਹੀ ਕਿਹਾ ਵੀ ਦੱਸ ਜੋ ਤੈਨੂੰ ਠੀਕ ਲੱਗਦਾ ਜਦੋਂ 10ਵੀਂ ਤੋਂ ਬਾਅਦ ਅਹੀਂ ਨੇ ਇਹਨੂੰ ਕਿਹਾ ਵੀ ਤੂੰ ਆ ਪੜ ਜਾਂ ਪੜ ਪੁੱਛਿਆ ਇਹਨੂੰ ਇਹਨੇ ਕਿਹਾ ਵੀ ਮੈਂ ਇੰਜੀਨੀਅਰਿੰਗ ਕਰਨੀ ਹੈ ਕਿਹਾ ਠੀਕ ਹੈ ਮਤਲਬ ਮਨੋ ਵੀ ਇਹੋ ਹੀ ਆ ਵੀ ਸਾਰੇ ਬੱਚਿਆਂ ਨੂੰ ਜੋ ਵੀ ਜਿਹੜੀ ਕੈਪੇਬਿਲਿਟੀ ਹੈਗੇ ਜੋ ਸਪੋਰਟਸਮੈਨ ਚੰਗਾ ਆ ਜੋ ਪੜ ਸਕਦਾ ਚੰਗਾ ਉਹਨੂੰ ਉਧਰਲੇ ਪਾਸੇ ਲੈ ਕੇ ਜਾਓ ਮੇਰਾ ਨਾਮ ਰਿਤਿਕ ਮਿਸ਼ਰਾ ਹੈ ਔਰ ਮੈਂ ਮੈਥਸ ਪੜਾਤਾ ਹਾਂ ਬੱਚੋ ਨੂੰ ਆਨਲਾਈਨ

मे से पढ़कर उड़ान बैच से पढ़कर पीडब्ल्यू से पढ़कर इतना अमेजिंग रिजल्ट लाएंगे तो बहुत ज्यादा खुशी हो रही है और सबसे ज्यादा खुशी होती है उनके माँ बाप से मिलकर जब उनके माँ बाप पे वो मुस्कान देखते हैं कि बच्चों ने उनको प्राउड फील करवाया नहीं नहीं हमारे संस्था में हम लोग सबसे पहले तो बच्चों को ऑनलाइन पढ़ाते हैं प्योर ऑनलाइन रहता है अब यहाँ पर सबसे पहले बच्चा लाइव लेक्चर देखता है लाइव लेक्चर देखने के बाद बच्चे को अगर डाउट आते हैं तो वो क्लास में भी पूछ सकता है और क्लास के बाद भी पूछ सकता है हमारा डाउट का बहुत बेहतरीन फीचर बनाया गया है जिसमें हम लोग चौबीसों घंटे सातों दिन हफ्ते में डाउट बच्चों के सॉल्व कर रहे होते हैं आ, कैसा भी बच्चे को डाउट है एकेडमिक डाउट है नॉन एकेडमिक डाउट है हम उसको सॉल्व करके देते हैं साथी, साथी साथ ही साथ ही साथ लेक्चर तो प्रोवाइड करते हैं डाउट भी सॉल्व करते हैं हम लोग हर टाइम टाइम पर टेस्ट भी प्रोवाइड करते हैं और साथ ही साथ हम लोग बच्चों को होमवर्क शीट्स भी देते हैं जिसको हम लोग डीपीपीस कहते हैं ू के माध्यम से इस अगर मैं ऑनलाइन की बात करूं तो 40 लाख से 50 लाख बच्चा अभी पीडब्ल्यू ऐप से पढ़ाई करता है अलग अलग सेगमेंट है स्कूल एग्जाम्स हैं जहां पर स्कूल एग्जाम्स में की हम पढ़ाई करवाते हैं उसके बाद फिर हम लोग गेट एक मीडियम होता है उसकी पढ़ाई कराते हैं यूपीएससी की पढ़ाई करवाते हैं फिर लॉ की पढ़ाई करवाते हैं तो लगभग हर एक चीज हम लोग पीडब्ल्यू में केटर करते हैं बच्चों को मैं सिर्फ एक ही मैसेज दूंगा कि बच्चे सोचते हैं कि ऑनलाइन पढ़ाई नहीं हो पाएगी उतनी बच्चों के पेरेंट्स भी सोचते हैं कि ऑनलाइन क्या ही पढ़ाई हो पाएगी अच्छे से पढ़ाएंगे नहीं पढ़ाएंगे बहुत पेरेंट्स के मन में आशंका रहती है डाउट रहता है कि क्या होगा अच्छे से पढ़ाएंगे नहीं पढ़ाएंगे हमारे बच्चे को बेसिक सारी चीज समझ में आएंगी ही नहीं आएंगी मैं बस पेरेंट्स को ये बोल बोलना चाहूंगा आज की जो दुनिया है यहाँ पर बच्चा आपका एकदम फ्री ऑफ कॉस्ट या फिर एकदम मिनिमम अमाउंट में पैसे देकर बहुत अच्छी एजुकेशन हासिल कर सकता है और उसका एक जीता जाता एग्जाम्पल बच्चे सिर्फ नहीं हमारे पीडब्ल्यू संस्था से इस बार का अगर मैं आपको डेटा बताऊं तो 300 से ज्यादा बच्चों ने पढ़कर 99 परसेंट से ज्यादा स्कोर करा है तो मैं बच्चों को यही बोलूंगा बिलीव करो उड़ान बैच में उड़ान हमारे क्लास टेंथ का बैच है उस बैच में बिलीव करो और जैसा जैसा टीचर बता रहे हैं आई एम श्योर अनुरीत अग्री एग्री करेंगे इस बात पर जैसा जैसा टीचर बता रहे हैं बस वैसा वैसा फॉलो करते जाओ और सारी रिसोर्सेस आपको लर्न बैच में मिलती हैं लेक्चर्स मिलते हैं रिवीजन मिलता है डीपीपीज मिलती है जिसको हम लोग होमवर्क शीट्स बोलते हैं टेस्ट होता है रेगुलर उसके बाद आपकी और भी चीज आपको प्रोवाइड कराई करा जाती हैं लास्ट मोमेंट पर एक डेढ़ महीने पहले एग्जाम के हम लोग बच्चों के लंबे लंबे लेक्चर्स भी लेते हैं सो so दैट बच्चों को एक कॉन्फिडेंस रहे कि भाई हमारा टीचर हमें सिर्फ सिलेबस कंप्लीट करवा के नहीं दे रहा हमारे साथ लास्ट तक बना हुआ है वो बच्चों को कॉन्फिडेंस बूस्ट करने में बहुत मदद करता है